ਤੇ ਗੱਲਬਾਤ ਬੀਤੇ ਦਿਨਾਂ ਤੋਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਵੱਡੀ ਗੱਲ ਹੈ ਤੇ ਉਮੀਦਾਂ ਵੱਡੀਆਂ ਸੀਗੀਆਂ, ਬਾਕੀ ਤੇ ਹੁਣ ਪਤਾ ਲੱਗੇਗਾ, ਮਿੰਟੂ ਜੀ ਦੱਸਣਗੇ। ਮਿੰਟੂ ਜੀ, ਭਗਵੰਤ ਸਿੰਘ ਮਾਨ ਜੀ ਆਪਣੇ ਅਮਿਤ ਸ਼ਾਹ ਸਾਹਿਬ ਨੂੰ ਮਿਲ ਕੇ ਆਏ ਹੈ ਤੇ ਉਹਨਾਂ ਦੇ ਦੱਸਣ ਅਨੁਸਾਰ ਸਰਹੱਦੀ ਇਲਾਕਿਆਂ ਦੇ ਬਾਰੇ ਉਹਨਾਂ ਨੇ ਗੱਲਬਾਤ ਕੀਤੀ ਹੈ, ਖੇਤੀ ਬਾਰੇ ਉਹਨਾਂ ਨੇ ਗੱਲਬਾਤ ਕੀਤੀ ਹੈ, ਹੋਰ ਕੁਝ ਗੱਲਾਂ ਬਾਤਾਂ ਵੀ ਉਹਨਾਂ ਨੇ ਕੀਤੀਆਂ ਨੇ। ਤੇ ਅਸੀਂ ਤੇ ਇਹ ਪੁੱਛਣਾ ਚਾਹੁੰਦੇ ਹਾਂ ਕਿ ਜੋ ਗੱਲਾਂ ਬਾਤਾਂ ਹੋਈਆਂ ਨੇ ਉਹਦੇ ਚੋਂ ਸਾਡੇ ਕੋਈ ਫਾਇਦੇ ਵਾਲੀ ਗੱਲ ਕੀ ਸਾਡੇ ਸਾਹਮਣੇ ਆ ਰਹੀ ਹੈ ਤੇ ਕੀ ਸਾਡਾ ਫਾਇਦਾ ਹੋ ਸਕਦਾ ਉਸ ਮੁਲਾਕਾਤ ਦਾ?
ਵੇਖੋ, ਮੈਂ ਤੁਹਾਨੂੰ ਅੱਗੇ ਵੀ ਕਹਿਣਾ ਹੁੰਦਾ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਮੁਲਾਕਾਤਾਂ ਹੁੰਦੀਆਂ, ਅੰਦਰ ਭਾਵੇਂ ਇਹ ਜੁੰਡਿਓ ਜੁੰਡੀ ਹੋ ਜਾਣ, ਬਾਹਰ ਆ ਕੇ ਇਹਨਾਂ ਨੇ ਇੱਕੋ ਗੱਲ ਕਹਿਣੀ ਹੁੰਦੀ ਆ, ਮੁਲਾਕਾਤ ਸ਼ਾਨਦਾਰ ਰਹੀ, ਬਹੁਤ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ ਤੇ ਆਉਣ ਵਾਲੇ ਸਮੇਂ 'ਚ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ।
ਸੁਖਾਵੇਂ ਮਾਹੌਲ 'ਚ ਹੋਈ ਜੀ।
ਮੈਂ ਨਹੀਂ ਦੇਖਿਆ ਕਦੇ ਕਿ ਮੁੜ ਕੇ ਇਸ ਤਰ੍ਹਾਂ ਫੇਰ ਇੱਕ ਮੀਟਿੰਗ ਹੋ ਜਾਵੇ ਕਿ ਹਾਂਜੀ ਸਾਰੀਆਂ ਸਮੱਸਿਆਵਾਂ ਹੱਲ ਹੋ ਗਈਆਂ, ਹੁਣ ਸ਼ੁਕਰਾਨਾ ਕਰਨ ਆਏ।
ਜੀ।
ਸਰ, ਦੂਜੀ ਗੱਲ, ਤੁਸੀਂ ਹੁਣ ਇੱਕ ਸ਼ਬਦ ਇਸਤੇਮਾਲ ਕੀਤਾ ਇਹਦੇ ਵਿੱਚ ਖੇਤੀ, ਸ਼ਾਇਦ ਬੀਜ ਜਾਂ ਕੁਝ ਐਰਾ ਗੈਰਾ ਵਿਸ਼ਾ ਜਿਹੜਾ ਤੁਸੀਂ, ਮੈਂ ਉਦਣ ਵੀ ਇਹ ਚੀਜ਼ ਲਿਖੀ ਸੀ ਤੇ ਮੇਰੀ ਪੋਸਟ ਤੋਂ ਬਾਅਦ ਥੋੜੀ ਹਲਚਲ ਵੀ ਹੋਈ
ਜੀ। ਹੂੰ ਹੂੰ ਹੂੰ
ਕਿ ਇਹ ਮੰਤਰਾਲੇ ਕਿਹਦੇ ਕੋਲ ਆ? ਇਹ ਆ ਕੇ ਸੀਡ ਐਕਟ ਦੀ ਗੱਲ ਕਰਦੇ ਆ। ਸੀਡ ਐਕਟ ਕਿਹਦੇ ਤਹਿਤ ਆਉਂਦਾ?
ਹੂੰ ਜੀ।
ਖੇਤੀ ਮੰਤਰਾਲੇ ਤਹਿਤ। ਖੇਤੀ ਮੰਤਰੀ ਕੌਣ ਨੇ?
ਹੂੰ
ਸ਼ਿਵਰਾਜ ਸਿੰਘ। FCI ਕਿਹਦੇ ਤਹਿਤ ਆਉਂਦਾ? ਪ੍ਰਹਲਾਦ ਜੋਸ਼ੀ ਤਹਿਤ।
ਜੀ।
ਤੇ ਅਮਿਤ ਸ਼ਾਹ ਕੌਣ ਹੈ ਜੀ?
ਹੂੰ ਜੀ।
ਮੈਨੂੰ ਦੱਸੋ ਤੇ ਸਹੀ ਵੀ ਅਮਿਤ ਸ਼ਾਹ ਦੀ ਕੀ ਤੁਸੀਂ ਇੱਕ ਛਤਰ ਤਾਕਤ ਨੂੰ ਸਿਰ ਝੁਕਾ ਕੇ ਪ੍ਰਵਾਨ ਕਰ ਰਹੇ ਹੋ ਕਿ ਜੋ ਵੀ ਕਰਨਾ ਹੈ ਅਮਿਤ ਸ਼ਾਹ ਨੇ ਕਰਨਾ?
ਹੂੰ
ਤੇ ਫਿਰ ਜੇ ਅਮਿਤ ਸ਼ਾਹ ਨੇ ਕਰਨਾ ਆ ਤੇ ਤੁਸੀਂ ਪ੍ਰਹਲਾਦ ਜੋਸ਼ੀ ਨੂੰ ਪੱਤਰ ਲਿਖ ਕੇ ਉਦੋਂ ਕਿਉਂ ਟਾਈਮ ਮੰਗਦੇ ਸੀ
ਹੂੰ ਹੂੰ ਉਦੋਂ ਵੀ ਸਿੱਧਾ ਅਮਿਤ ਸ਼ਾਹ ਨੂੰ ਮਿਲ ਲੈਣਾ ਸੀ ਫਿਰ।
ਇਹਨਾਂ ਚੀਜ਼ਾਂ ਬਾਰੇ? ਫਿਰ ਸਿੱਧਾ ਅਮਿਤ ਸ਼ਾਹ ਨੂੰ ਮਿਲੋ ਨਾ, ਫਿਰ ਤੇ ਤੁਹਾਨੂੰ ਸੁਪਰੀਮ ਕੋਰਟ 'ਚ।
ਹੂੰ ਹੂੰ
ਅੱਛਾ ਦੇਖੋ, ਉਹੀ ਗੱਲ ਹੈ ਨਾ, ਮਾਨ ਸਾਹਿਬ ਕਹਿੰਦੇ ਹੁੰਦੇ ਆ ਕਿ ਇਹ ਅੱਗੇ ਇਹਨਾਂ ਦੇ ਕੰਮ ਚੱਲ ਜਾਂਦੇ ਹੁੰਦੇ ਸੀ, ਹੁਣ ਤੇ ਸਾਰਾ ਕੁਝ YouTube ਤੇ ਪਿਆ ਹੁੰਦਾ, ਇਹ ਆਪਦੀ ਗੱਲ ਕਈ ਭੁੱਲ ਜਾਂਦੇ। ਸਰ, ਇਹ ਗੱਲ ਭੁੱਲ ਜਾਂਦੇ ਨੇ।
ਹੂੰ
ਅਸੀਂ ਕਰਾਉਂਦੇ ਆ ਇਹਨਾਂ ਨੂੰ ਉਹ ਗੱਲਾਂ ਯਾਦ ਤੇ ਇਹਨਾਂ ਦੇ ਆਪਣਿਆਂ ਨੂੰ ਫਿਰ ਉਹ ਸਾਡੇ ਦਿਲ ਤੇ ਛੁਰੀਆਂ ਚਲਾਈਆਂ ਤੇ ਲੈ ਗਈ ਸਾਡਾ ਦਿਲ ਕੱਢ ਕੇ ਨਾ, ਤਾਂ ਬਈ ਫਿਰ ਛੁਰੀਆਂ ਚੱਲਦੀਆਂ।
ਹੂੰ ਛੁਰੀਆਂ ਚੱਲਦੀਆਂ ਫਿਰ। ਹੂੰ
ਮਾਨ ਸਾਹਿਬ ਤੇ ਕਹਿੰਦੇ ਸਨ ਕਿ RDF ਮੈਂ ਚੁਟਕੀਆਂ 'ਚ ਲੈ ਲੂੰ ਕੋਰਟ ਦੇ ਥਰੂ, ਤੇ ਫਿਰ ਕੋਰਟ ਕੀ ਲੈਣ ਗਿਆ ਸੀ, ਸੁਪਰੀਮ ਕੋਰਟ ਕੀ ਲੈਣ ਗਿਆ ਸੀ?
ਹੂੰ
ਪਹਿਲਾਂ ਹੀ ਅਮਿਤ ਸ਼ਾਹ ਕੋਲ ਚਲੇ ਜਾਂਦੇ।
ਜੀ। ਆਹ ਜਦੋਂ ਕਰਨਾ ਹੀ ਉਹਨਾਂ ਨੇ ਹੈ।
ਹੁਣ ਤੁਸੀਂ ਆ ਕੇ ਕਹਿੰਦੇ, ਅੱਛਾ ਉਹਨਾਂ ਦੀ ਫਿਰ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਹਾਲ ਦੇਖਿਆ, ਉਹਨਾਂ ਦੀ ਬਾਡੀ ਲੈਂਗੁਏਜ ਦੇਖੀ ਆ, ਚੀਫ ਸੈਕਟਰੀ ਜਿਸ ਤਰ੍ਹਾਂ ਉਹਨਾਂ ਦਾ ਮਾਰਗਦਰਸ਼ਨ ਕਰ ਰਹੇ ਸਨ, ਜਿਸ ਤਰ੍ਹਾਂ ਉਹਨਾਂ ਦੀ ਜ਼ੁਬਾਨ ਉਖੜ ਰਹੀ ਸੀ, ਜਿਸ ਤਰ੍ਹਾਂ ਮਤਲਬ ਕਿ ਉਹ ਭੁੱਲ ਰਹੇ ਸਨ, ਫੂਡ ਸਪਲਾਈ ਨੂੰ ਫੂਡ ਸਿਪਲਸ ਦੱਸ ਰਹੇ ਸਨ, ਆੜ੍ਹਤੀਆਂ ਬਾਰੇ ਕੁਝ ਕਹਿ ਰਹੇ ਸੀ, ਮਤਲਬ ਕਿ ਟੋਟਲੀ ਜਿੱਦਾਂ ਕਹਿ ਲਈਏ ਨਾ ਕਿ ਮਾਨ ਸਾਹਿਬ ਜਿਹੜੇ ਅਸੀਂ ਗਰਜਦੇ ਵੇਖਣਾ ਚਾਹੁੰਦੇ ਆ, ਜਿਵੇਂ ਉਹ ਅਕਸਰ ਅਕਾਲੀਆਂ ਦੇ ਖਿਲਾਫ ਗਰਜਦੇ ਨੇ ਜਾਂ ਸਾਡੇ ਵਰਗਿਆਂ ਦੇ ਖਿਲਾਫ ਉਹ ਜਿਵੇਂ ਵਰਸਦੇ ਨੇ ਕਿ ਭਾਈ ਉੱਦਾਂ ਬੋਲਣ ਦੇਸ਼ ਸੁਣੇ, ਉੱਥੇ ਤਾਂ ਕੁਝ ਹੋਰ ਹੀ ਨਜ਼ਰ ਆ ਰਿਹਾ ਸੀ।
ਹੂੰ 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 ਜੀ। ਹੂੰ
ਤਾਂ ਫਿਲਹਾਲ ਗੱਲ ਇਹ ਆ ਸਾਹਿਬ ਕਿ ਇਹ ਗੱਲਾਂ ਤੇ ਹੋਈਆਂ ਜਿਹੜੀਆਂ ਤੁਸੀਂ ਕੀਤੀਆਂ ਤੇ ਕੁਝ ਇੱਧਰ ਉੱਧਰ ਦੀਆਂ, ਪਰ ਮੈਨੂੰ ਇਉਂ ਲੱਗਦਾ ਹੈ ਕਿ ਦੇਖੋ ਇਸ ਮੁਲਾਕਾਤ ਦਾ ਮਕਸਦ ਕੋਈ ਹੋਰ ਹੋ ਸਕਦਾ ਹੈ।
ਹੂੰ
ਉਹਦੇ ਇੱਕ ਦੋ ਆਧਾਰ ਬਣਦੇ ਨੇ। ਪਹਿਲੀ ਗੱਲ ਕਿ ਬਈ ਨੰਬਰ 1, ਪੰਜਾਬ ਕੇਸਰੀ ਵਾਲਿਆਂ ਦੇ ਨਾਲ ਪੇਚਾ ਪਿਆ ਵਿਆ ਬਹੁਤ ਜ਼ਿਆਦਾ ਸਰਕਾਰ ਦਾ, ਤੇ ਪੰਜਾਬ ਕੇਸਰੀ ਵਾਲਿਆਂ ਦੀ ਪਹੁੰਚ ਜਿਹੜੀ ਹੈ ਨਾ ਉਹ ਸੈਂਟਰ ਤੱਕ ਆ, ਸਰਕਾਰ ਚਾਹੇ ਕਿਸੇ ਦੀ ਵੀ ਹੋਵੇ।
ਹੂੰ ਜੀ ਜੀ। ਹੂੰ ਜੀ।
ਠੀਕ ਹੈ ਜੀ। ਹੋ ਸਕਦਾ ਹੈ ਕਿ ਇਸ ਮਾਮਲੇ ਦੇ ਵਿੱਚ ਕੋਈ, ਕਿਉਂਕਿ ਉਹ ਰਾਸ਼ਟਰਵਾਦੀ ਅਖਬਾਰ ਹੈ, ਐਲਾਨੀਆ ਰਾਸ਼ਟਰਵਾਦੀ ਅਖਬਾਰ ਹੈ, ਦੋ ਜ਼ੈਡ ਪਲੱਸਾਂ ਨੇ ਉਹਨਾਂ ਦੇ ਕੋਲ, ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ, ਦੋ ਜ਼ੈਡ ਪਲੱਸਾਂ,
ਹੂੰ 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 ਜੀ। ਹੂੰ ਮਿਲਦੀ ਹੈ ਇੱਕ ਦੀ ਤੇ ਦੋ।
ਮੈਨੂੰ ਲੱਗਦਾ ਕੋਈ ਵਿਰਲਾ ਲੀਡਰ ਹੋਣਾ, ਦੋ ਜ਼ੈਡ ਪਲੱਸਾਂ ਹੋਣਗੀਆਂ ਜਿਹਦੇ ਕੋਲ, ਦੋ ਜ਼ੈਡ ਪਲੱਸਾਂ ਨੇ ਉਹਨਾਂ ਦੇ ਕੋਲ।
ਜੀ ਜੀ, ਬਿਲਕੁਲ। ਹੂੰ ਹੂੰ ਬਹੁਤ ਵੱਡੀ ਗੱਲ ਆ।
ਤਾਂ ਯਾਨੀ ਹੋ ਸਕਦਾ, ਮੇਰਾ ਇਹ ਵੀ ਇੱਕ ਮਤਲਬ ਕਿ ਕਿਤੇ ਨਾ ਕਿਤੇ ਸ਼ੁਬਾ ਹੈ। ਪਰ ਦੂਜਾ ਸਭ ਤੋਂ ਵੱਡਾ ਕੰਮ ਜਿਹੜਾ ਹੈ ਸਰ ਉਹ ਆ ਕਿ ਅਮਿਤ ਸ਼ਾਹ ਪੰਜਾਬ ਆ ਰਹੇ, ਜਿਹੜੀ ਵੱਡੀ ਗੱਲ ਹੈ।
ਹੂੰ ਅੱਛਾ।
ਹਾਂਜੀ, ਅਮਿਤ ਸ਼ਾਹ ਆ ਰਹੇ ਆ।
ਹੂੰ
ਇਹ ਤੁਹਾਨੂੰ ਹੁਣ ਮੈਂ ਥੋੜਾ ਜਿਹਾ ਕਹਿ ਲਾਂ ਕਿ ਬਈ ਥੋੜਾ ਧਮਾਕੇ ਵਾਲੀ ਖਬਰ ਦੇ ਦੇਵਾਂ।
ਜੀ।
ਅਮਿਤ ਸ਼ਾਹ ਹੀ ਨਹੀਂ ਆ ਰਹੇ, ਸਭ ਕੁਝ ਠੀਕ ਹੋ ਰਿਹਾ ਤੇ ਯੋਗੀ ਜੀ ਵੀ ਆ ਰਹੇ ਆ।
ਅੱਛਾ, ਚਲੋ ਇਹ ਉਦੋਂ ਵੀ ਵੱਡੀ ਗੱਲ ਲੱਗ ਰਹੀ ਹੈ।
ਹਾਂਜੀ,
ਚਲੋ ਅਮਿਤ ਸ਼ਾਹ ਤੇ ਫਿਰ ਵੀ ਗ੍ਰਹਿ ਮੰਤਰੀ ਨੇ ਦੇਸ਼ ਦੇ।
ਇਹ ਚੀਜ਼ਾਂ ਪ੍ਰਪੋਜ਼ਡ ਨੇ, ਪਾਈਪਲਾਈਨ 'ਚ ਨੇ, ਬਹੁਤ ਜਲਦੀ ਉਹਨਾਂ ਨੇ ਆਫੀਸ਼ੀਅਲੀ ਕਰ ਦੇਣਾ।
ਹੂੰ
ਮੈਨੂੰ ਤੇ ਇੱਕ ਸੋਰਸ ਨੇ ਡੇਟ ਵੀ ਦੱਸੀ ਆ ਕਿ ਬਈ 22 ਤਰੀਕ ਦੇ ਨੇੜੇ ਤੇੜੇ ਮੋਗੇ ਦੇ ਵਿੱਚ ਰੈਲੀ ਹੋਵੇਗੀ,
ਜੀ। ਹੂੰ
ਵੀ ਜੇ ਸਭ ਕੁਝ ਠੀਕ ਰਿਹਾ ਮੋਗੇ ਰੈਲੀ ਹੋਊਗੀ, ਪੰਜਾਬ ਦੇ ਸੈਂਟਰ ਦੇ ਵਿੱਚ ਧੁੰਨੀ ਹੈ ਨਾ ਮੋਗਾ।
ਜੀ। 22 ਫਰਵਰੀ।
ਠੀਕ ਹੈ ਜੀ। ਆਹੀ ਆ ਨਹੀਂ 22 ਫਰਵਰੀ ਆ ਤਾਂ ਹੁਣ ਤੱਕ ਗਈ 22 ਤਰੀਕ ਆ, ਬਿਲਕੁਲ 22 ਫਰਵਰੀ।
ਅੱਛਾ, ਆਹੀ ਇਹ ਤਾਂ ਦੇਣੀ ਬਹੁਤ ਥੋੜੇ ਫਰਵਰੀ ਦੇਣੀ ਬਹੁਤ ਥੋੜੇ। ਜੀ। ਹੂੰ
ਅੱਛਾ, ਉਹ 22 ਫਰਵਰੀ ਦੇ ਮੱਦੇਨਜ਼ਰ ਕੰਮ ਕਰ ਰਹੇ ਨੇ, ਕਿਉਂਕਿ ਆ ਤਾਂ ਆਈ ਲਓ, ਇਹ ਤਾਂ ਹੁਣ ਤਾਂ ਆਪਾਂ ਪਹੁੰਚ ਗਏ।
ਜੀ। ਹਾਂ, ਇਹ ਤਾਂ 2-3 ਦਿਨ ਰਹਿ ਗਏ। ਹਾਂਜੀ।
22 ਫਰਵਰੀ ਦੇ ਮੱਦੇਨਜ਼ਰ ਉਹ ਸਾਰਾ ਕੁਝ ਦੇਖ ਰਹੇ ਆ। ਹੁਣ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਸਾਹਿਬ
ਹੂੰ
ਕਿ ਕਈ ਐਲਾਨ ਹੋਣ ਦੀ ਸੰਭਾਵਨਾ ਹੈ। ਜੇ ਮੰਨ ਲਓ ਅਮਿਤ ਸ਼ਾਹ ਆਉਂਦੇ ਆ, ਸਾਰਾ ਤਾਮ ਝਾਮ ਵੀ ਮਾਘੀ ਦੇ ਵਿੱਚ ਮਤਲਬ ਕਿ ਜੇ ਤੁਸੀਂ ਦੇਖੋਗੇ ਨਾ ਤਾਂ ਇੱਧਰਲਾ ਏਰੀਆ ਜਿਹੜਾ ਜਾਖੜ ਸਾਹਿਬ ਦਾ ਜਾਂ ਜਿਆਣੀ ਸਾਹਿਬ ਦਾ, ਮੈਂ ਤੁਹਾਨੂੰ ਕੀ ਕਿਹਾ ਸੀ ਕਿ ਇਹਨਾਂ ਨੇ ਆਪਦਾ ਪੰਡਾਲ ਭਰ ਜਾਣਾ।
ਜੀ। ਹੂੰ
ਦੱਸਦੇ ਆ ਕਿ ਇਸ ਏਰੀਏ ਚੋਂ ਹੀ ਸਰ ਆ ਜਿਹੜਾ ਮਤਲਬ ਕਿ ਇਹਨਾਂ ਦਾ ਦੋ ਤਿੰਨ ਨੇਤਾਵਾਂ ਦਾ ਹੀ ਜਿਹੜਾ ਵੀ ਜਿਵੇਂ ਤੁਸੀਂ ਐਕਟਿਵਿਜ਼ਮ ਦੇਖੋਗੇ, ਇੱਥੇ ਜਲਾਲਾਬਾਦ ਤੋਂ ਆ ਗਏ ਕਾਕਾ ਜੀ, ਕੰਬੋਜ ਸਾਹਿਬ, ਫਿਰ ਅੱਗੇ ਆ ਗਏ ਜਿਆਣੀ ਸਾਹਿਬ, ਹੇਠਾਂ ਨੂੰ ਤੁਰੇ ਆਓਗੇ ਤਾਂ ਜਾਖੜਾਂ ਦਾ ਏਰੀਆ ਤਾਂ ਜਾਖੜ ਸਾਹਿਬ ਤੇ ਹੁਣ ਇਹਨਾਂ ਦੇ ਸਟੇਟ ਦੇ ਲੀਡਰ ਆ।
ਹੂੰ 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 ਜੀ। ਹੂੰ। ਜਾਖੜ ਸਾਹਿਬ ਜੀ। ਹੂੰ।
ਮਤਲਬ ਕਿ ਇੱਥੋਂ ਹੀ 100 150 ਬੱਸ ਨਿਕਲੀ ਆ।
ਜੀ ਜੀ।
ਅੱਜ ਵੀ ਕੁਝ ਮਤਲਬ ਕਿ ਸਿਆਸਤ ਦੇ ਨਾਲ ਜੁੜੇ ਨੌਜਵਾਨ ਇੱਥੇ ਮੇਰੇ ਕੋਲ ਆਏ ਸਨ, ਵੱਖ-ਵੱਖ ਪਾਰਟੀਆਂ ਦੇ ਸੀ ਉਹ, ਵੱਖ-ਵੱਖ ਪਾਰਟੀਆਂ ਦੇ।
ਹੂੰ ਹੂੰ। ਜੀ।
ਇੰਟਰਸਟਿੰਗ ਗੱਲ ਹੈ, ਨੌਜਵਾਨ ਸੀ ਤੇ ਵੱਖ-ਵੱਖ ਪਾਰਟੀਆਂ ਦੇ ਨਾਲ ਸੰਬੰਧਿਤ ਸੀ, ਤਾਂ ਉਹ ਵੀ ਇਸ ਗੱਲ ਦੇ ਨਾਲ ਸਹਿਮਤ ਸੀ।
ਹੂੰ ਹੂੰ
ਉਹ ਕਹਿੰਦੇ ਵੀ ਆ ਤਿੰਨ ਚਾਰ ਸੀਟਾਂ ਤੇ ਭਾਜਪਾ ਤੁਸੀਂ ਵੇਖਿਓ ਤੇ ਸਹੀ ਤੇ ਕਿਵੇਂ ਪ੍ਰਦਰਸ਼ਨ ਕਰਦੀ। ਮੈਂ ਕਿਹਾ ਜੀ ਠੀਕ ਆ।
ਹੂੰ
ਹੁਣ ਗੱਲ ਇਹ ਆ ਕਿ ਜੇ ਤੁਸੀਂ ਮਾਘੀ ਦੇ ਮੱਦੇਨਜ਼ਰ ਦੇਖੋਗੇ ਤਾਂ ਉੱਥੇ ਫਿਰ ਇਹ ਇੱਕ ਵੱਡਾ ਇਕੱਠ ਸੋਚ ਰਹੇ ਆ ਕਿ ਬਈ ਐਸਾ ਇਕੱਠ ਕਰ ਦਿੱਤਾ ਜਾਵੇ ਕਿ ਅੱਖਾਂ ਜਿਹੜੀਆਂ ਨਾ ਗੱਡੀਆਂ ਜਾਣ, ਉੱਥੇ ਕਰ ਦਿੱਤੇ ਜਾਣ ਐਲਾਨ।
ਹੂੰ। ਜੀ।
ਐਲਾਨ ਜਿਹੜੇ ਆ ਉਹਦੇ ਵਿੱਚ ਦੇਖੋ, ਜਿਵੇਂ ਮਤਲਬ ਕਿ ਆਪਾਂ ਮੰਨ ਕੇ ਚੱਲਦੇ ਬੰਦੀ ਸਿੰਘਾਂ ਦਾ ਮਸਲਾ ਹੈ।
ਹੂੰ
ਬੰਦੀ ਸਿੰਘਾਂ ਦੇ ਮਸਲੇ ਦੇ ਵਿੱਚ ਦੋ ਨਾਮ ਪ੍ਰਮੁੱਖ ਨੇ, ਇੱਕ ਤੇ ਦਵਿੰਦਰਪਾਲ ਸਿੰਘ ਭੁੱਲਰ, ਦੂਜਾ ਨਾਮ ਬਲਵੰਤ ਸਿੰਘ ਰਾਜੋਆਣਾ।
ਹੂੰ। ਜੀ। ਰਾਜਵਾਨਾ।
ਇਹ ਤੇ ਵੱਟ ਤੇ ਨਾਮ ਨੇ, ਸਮਝਦੇ ਹੋ ਤੁਸੀਂ?
ਹੂੰ। ਇਹ ਗੱਲ ਤੁਸੀਂ ਪਹਿਲਾਂ ਵੀ ਕਹੀ ਸੀਗੀ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ।
ਜੀ ਜੀ।
ਹੁਣ ਗੱਲ ਇਹ ਆ ਕਿ ਬਲਵੰਤ ਸਿੰਘ ਰਾਜੋਆਣਾ ਦਾ ਜਿਹੜਾ ਸਾਰਾ ਕੇਸ ਹੈ, ਸਾਰਾ ਮਾਮਲਾ ਹੈ ਜਿਹੜਾ, ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਸਮਝ ਗਏ ਤੁਸੀਂ ਜੀ?
ਹੂੰ ਹੂੰ
ਦੂਜੀ ਚੀਜ਼ ਕਹਿ ਲਓ ਕਿ ਬਈ ਜੋ ਛੱਡਿਆ ਜਾਂਦਾ ਬੰਦਾ, ਕਿਸੇ ਨੂੰ ਵੀ ਛੱਡਣਾ ਹੈ, ਕਿਸੇ ਨੂੰ ਪੈਰੋਲ ਤੇ ਛੱਡਣਾ ਹੈ, ਤਾਂ ਉਹ ਦੇਖਿਆ ਜਾਂਦਾ ਕਿ ਬਈ ਸੰਬੰਧਿਤ ਇਲਾਕੇ 'ਚ ਤੇ ਕੋਈ ਗੜਬੜ ਨਹੀਂ ਹੋਏਗੀ, ਕੀ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਵੀ ਗੱਲਬਾਤ ਤੇ ਨਹੀਂ ਹੋਈ ਕੋਈ?
ਹੂੰ। ਜੀ। ਹੂੰ ਹੂੰ। ਜੀ, ਮਤਲਬ ਕਾਫੀ ਚੀਜ਼ਾਂ ਹੋ ਸਕਦੀਆਂ।
ਔਰ ਇਸ ਤੋਂ ਇਲਾਵਾ ਕਿਸਾਨਾਂ ਦੇ ਸੰਬੰਧ 'ਚ ਤੇ ਹੈ, ਤਾਂ ਉਧਰੋਂ ਯੋਗੀ ਮਾਡਲ ਜਿਹੜਾ ਹੈ ਉਹਨੂੰ ਮਤਲਬ ਕਿ ਪੁਖਤਾ ਰੂਪ 'ਚ ਜਿਵੇਂ ਇਹਨਾਂ ਨੇ ਬਲਡੋਜ਼ਰ ਮਾਡਲ ਦੇ ਤੌਰ ਤੇ ਉਭਾਰਿਆ ਪੂਰੇ ਇੰਡੀਆ 'ਚ, ਕਿ ਬਈ ਉਹਨੂੰ ਪੰਜਾਬ ਦੇ ਲੋਕ ਵੀ ਮਹਿਸੂਸ ਕਰਦੇ ਆ ਕਿ ਕੋਈ ਬਲਡੋਜ਼ਰ ਬਾਬਾ ਮਿਲੇ, ਤਾਂ ਦੱਸਦੇ ਕਿ ਯੋਗੀ ਨੂੰ ਵੀ ਇਹਨਾਂ ਨੇ ਕਤਾਰ ਚ ਲਾਇਆ ਕਿ ਯੋਗੀ ਸਾਹਿਬ ਆਓ, ਤੁਹਾਨੂੰ ਵੀ ਜ਼ਰਾ ਪੰਜਾਬ ਘੁਮਾ ਕੇ ਲਿਆਈਏ।
ਹੂੰ। ਜੀ। ਹੂੰ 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 ਹੂੰ
ਤੇ ਦੇਖਣ ਵਾਲੀ ਗੱਲ ਹੋਏਗੀ। ਉਦਾਂ ਤੇ ਅਮਿਤ ਸ਼ਾਹ ਤੇ ਯੋਗੀ ਹੋਰਾਂ ਦਾ ਤੁਹਾਨੂੰ ਪਤਾ ਥੋੜਾ ਪਾਟਕ ਚੱਲ ਰਿਹਾ ਸੀਗਾ, ਪਰ ਮੈਂ ਇਹਨਾਂ ਗੱਲਾਂ ਦੇ ਨਾਲ ਥੋੜਾ ਜਿਹਾ ਸਹਿਮਤ ਹੋਣ ਤੋਂ ਕਈ ਵਾਰ ਝੇਸੀ ਵੱਟਦਾ ਹੁੰਦਾ ਕਿ ਯੂਪੀ ਜਿੱਤਣ ਵਾਸਤੇ ਕਿਸੇ ਨੂੰ ਨਿਉਣਾ ਪਵੇ, ਕਿਸੇ ਨੂੰ ਉੱਚਾ ਉੱਠਣਾ ਪਵੇ, ਭਾਜਪਾ 'ਚ ਕੋਈ ਫਰਕ ਨਹੀਂ ਪੈਂਦਾ।
ਹੂੰ।
ਗੱਲ ਸੱਤਾ ਦੀ ਹੁੰਦੀ ਆ, ਸੱਤਾ ਸ਼ਾਹ ਨੂੰ ਵੀ ਚਾਹੀਦੀ ਆ, ਸੱਤਾ ਯੋਗੀ ਨੂੰ ਵੀ ਚਾਹੀਦੀ ਆ।
ਜੀ। ਹੂੰ ਹੂੰ
ਤੋ ਇਸ ਕਰਕੇ ਵੱਡੀ ਗੱਲ ਜਿਹੜੀ ਹੈ ਨਾ, ਉਹ ਇਹ ਨਹੀਂ ਕਿ ਅਮਿਤ ਸ਼ਾਹ ਨੂੰ ਮਿਲੇ ਆ ਭਗਵੰਤ ਮਾਨ ਤੇ ਇਹਨਾਂ ਨੇ ਜੋ ਆ ਕੇ ਬਾਹਰ ਕਿਹਾ, ਉਹ ਵੱਡੀ ਗੱਲ ਨਹੀਂ।
ਜੀ ਜੀ ਜੀ।
ਵੱਡੀ ਗੱਲ ਤੇ ਇਹ ਤੋਂ ਬਾਅਦ ਨਿਕਲੀ ਆ ਕਿ ਨਾਲ ਦੀ ਨਾਲ ਜਿਵੇਂ ਇਹ ਮੁਲਾਕਾਤ ਖਤਮ ਹੁੰਦੀ ਆ, ਤਿਵੇਂ ਇਹ ਖਬਰ ਆ ਜਾਂਦੀ ਆ ਕਿ ਅਮਿਤ ਸ਼ਾਹ ਦੀ ਸੰਭਾਵਿਤ ਰੈਲੀ ਆ ਪੰਜਾਬ 'ਚ, ਤੇ ਇਸੇ ਰੈਲੀ ਤੋਂ ਤੈਅ ਹੋ ਜਾਏਗਾ ਕਿ ਗੇਮ ਕਿੱਧਰ ਨੂੰ ਜਾਣੀ।
ਹੂੰ ਹੂੰ
ਤੇ ਜੇ ਉਹਨਾਂ ਨੇ ਗੱਠਜੋੜ ਨਹੀਂ ਕਰਨਾ, ਜਿਹਦੀ ਕਿ ਹੁਣ ਮੈਨੂੰ ਲੱਗਦਾ ਗੁੰਜਾਇਸ਼ ਘਟਦੀ ਜਾ ਰਹੀ ਆ, ਤਾਂ ਉਹ ਇੱਥੇ ਐਲਾਨ ਕਰ ਜਾਣਗੇ, ਇੱਥੇ ਐਲਾਨ ਕਰ ਜਾਣਗੇ ਕਿ ਅਸੀਂ ਇਕੱਲੇ ਲੜਾਂਗੇ, ਤਾਂ ਸਾਰੀ ਗੇਮ ਸਾਫ਼ ਹੋ ਜਾਏਗੀ।
ਕਿੱਧਰ ਨੂੰ ਜਾਂਦੀ, ਬਿਲਕੁਲ ਇਮਕਾਨ ਘੱਟ ਹੈ ਬਹੁਤ ਜੀ। ਹੂੰ ਜੀ।
ਫਿਰ ਉਧਰੋਂ ਵੀ ਉਥਲ ਪੁਥਲ ਮੱਚ ਜਾਏਗੀ ਨਾ, ਕਿਉਂਕਿ ਤੁਸੀਂ ਇੱਕ ਗੱਲ ਸ਼ਾਇਦ ਸੁਣੀ ਹੋਣੀ ਹੈ ਚਰਨਜੀਤ ਬਰਾੜ ਹੋਰਾਂ ਦੀ, ਜਦੋਂ ਉਹਨਾਂ ਨੇ ਭਾਜਪਾ ਜੁਆਇਨ ਕੀਤੀ ਤੇ ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਸਾਰਿਆਂ ਨੂੰ ਕਹੀ ਜਾਂਦੇ ਆ ਬਾ ਗੱਠਜੋੜ ਹੋ ਗਿਆ, ਹੋ ਗਿਆ, ਹੋ ਗਿਆ, ਵੀ ਬਹੁਤ ਸਾਰੇ ਬੰਦੇ ਤੇ ਉਸ ਕਰਕੇ ਨੁਕਰੇ ਲੱਗੇ ਹਾਲੇ, ਤਾਂ ਮਤਲਬ ਕਿ ਇਹ ਹਲਚਲ ਵੀ ਜਿਹੜੀ ਆ ਮੱਚ ਜਾਏਗੀ।
ਜੀ ਜੀ। ਹੂੰ
ਤਾਂ ਖੈਰ ਇਹ ਇੱਕ ਵੱਡੀ ਗੱਲ ਆ ਕਿ ਅਸਲ ਦੇ ਵਿੱਚ ਜੋ ਸੰਭਾਵਿਤ ਰੈਲੀ ਆ ਅਮਿਤ ਸ਼ਾਹ ਦੀ, ਉਹਦੇ ਮੱਦੇਨਜ਼ਰ ਹੋ ਸਕਦਾ ਕਿ ਮਾਨ ਸਾਹਿਬ ਦੇ ਨਾਲ ਕੁਝ ਗੱਲਬਾਤ ਜਿਹੜੀ, ਕਿਉਂਕਿ ਸੂਬਾ ਸਰਕਾਰ ਹੁੰਦੀ ਹੈ ਸਰ, ਇਹਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ, ਤਾਂ ਕਈ ਚੀਜ਼ਾਂ 'ਚ ਉਹਦੀ ਸਹਿਮਤੀ ਬਣਵਾਉਣੀ ਬਹੁਤ ਜ਼ਰੂਰੀ ਹੁੰਦੀ ਆ।
ਜੀ। ਜੀ, ਜ਼ਰੂਰੀ ਹੁੰਦੀ ਹੈ।
ਤੇ ਉੱਦਾਂ ਵੀ ਜਿਹੜੇ ਮਾਨ ਸਾਹਿਬ ਨੇ ਉਹ ਸ਼ਾਹ ਸਾਹਿਬ ਦੇ ਬਹੁਤ ਤਾਬਿਆਦਾਰ ਰਹਿੰਦੇ ਨੇ।
ਜੀ ਜੀ ਜੀ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਜੱਟ ਔਨ ਫਾਇਰ ਬਾਈ ਜੀ, ਇੰਜੀਨੀਅਰ ਸਾਹਿਬ ਬਹੁਤ ਸ਼ੁਕਰੀਆ ਜੀ, ਜੋਰਾਵਰ ਢਿੱਲੋਂ ਜੀ, ਬੇਅੰਤ ਸੰਧੂ ਸਾਹਿਬ, ਕਰਮ ਸਿੰਘ ਜੀ, ਰਾਜਵੀਰ ਸਿੰਘ ਜੀ, ਪੰਥਵੀਰ ਜੀ, ਰਾਹੁਲ ਚੌਧਰੀ ਸਾਹਿਬ, ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ ਜੀ, ਵਿਜੇ ਸਾਹਿਬ, ਕੁਲਵੀਰ ਢਿੱਲੋਂ ਜੀ, ਕਾਲਾ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ ਸਾਰੇ ਦੋਸਤਾਂ ਦੀ, ਬਹੁਤ ਬਹੁਤ ਧੰਨਵਾਦ। ਜਸਵਿੰਦਰਪਾਲ ਜੀ, ਸੁਖ ਮੈਂਬਰ ਸਾਹਿਬ, ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਸੰਗਤਾਂ ਘੱਟ ਨਹੀਂ ਹੈਗੀਆਂ, ਸੰਗਤਾਂ ਤੇ ਵਾਧੂ ਆਪਣੇ ਕੋਲ, ਸੰਗਤਾਂ ਤੁਸੀਂ ਲੈ ਕੇ ਆਉਣੀਆਂ ਨੇ, ਪ੍ਰੋਗਰਾਮ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ ਤੇ ਕਾਫੀ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਦੇ ਹਾਂ। ਫਿਰ ਜੀ ਮਾਨ ਸਾਹਿਬ ਦੀ ਗੱਲਬਾਤ ਹੋਰ ਕਰਨੀ, ਮਜੀਠੇ ਜਾ ਕੇ ਆਏ ਨੇ, ਆਪਾਂ ਉੱਥੋਂ ਦੀ ਗੱਲ ਕਰਨੀ, ਪਰ ਉਸ ਤੋਂ ਜੀ।
ਗੱਠਜੋੜ ਤੇ ਕਮੈਂਟ ਕਰ ਰਹੇ ਨੇ ਬਈ ਕਿ ਵੋਟਾਂ ਤੋਂ ਬਾਅਦ ਹੋ ਸਕਦਾ। ਬਿਲਕੁਲ ਗੱਠਜੋੜ ਦੀ ਜਿੱਥੋਂ ਤੱਕ ਗੱਲ ਹੈ ਨਾ ਕਿ ਗੱਠਜੋੜ ਬਾਅਦ ਦੇ ਵਿੱਚ ਵੀ ਹੋਣ ਦੀ ਸੰਭਾਵਨਾ ਰਹਿੰਦੀ ਹੈ, ਤਾਂ ਇਹ ਆ ਕਿ ਜੇ ਭਾਜਪਾ ਫੁੱਲ ਜ਼ੋਰ ਲਾ ਕੇ ਕਿਸੇ ਅੰਕੜੇ ਤੱਕ ਪਹੁੰਚਦੀ ਹੈ ਤਾਂ ਉਹ ਅੰਕੜਾ ਘੱਟੋ ਘੱਟ 30 ਦਾ ਹੋਣਾ ਚਾਹੀਦਾ, ਤੇ ਜੇ ਗਾਂਹ ਵੀ ਕੁਝ ਖੱਟਣਾ ਤੇ ਫਿਰ ਇਹਨਾਂ ਦਾ ਅੰਕੜਾ ਘੱਟੋ ਘੱਟ 20 ਤੱਕ ਦਾ ਹੋਣਾ ਚਾਹੀਦਾ।
ਹੂੰ ਜੀ, ਆ ਫਿਰ ਮਿਲ ਕੇ ਕੁਝ ਬਣ ਸਕਦਾ।
ਤੇ ਹਾਂਜੀ, ਜੇ ਹੁਣ ਸਾਰਾ ਹੀ ਇਹ ਕਹਿਣ ਵੀ 5 ਅਸੀਂ ਲੈ ਜਾਈਏ, 7 ਉਹ ਲੈ ਜਾਣ ਤੇ ਬਾਕੀ ਕੰਮ ਅਮਿਤ ਸ਼ਾਹ ਕਰ ਦੇਣਗੇ, ਐਸਾ ਥੋੜ੍ਹੀ ਹੁੰਦਾ ਹੈ।
ਹੂੰ ਜੀ।
ਇਸ ਕਰਕੇ ਇਹ ਆ ਕਿ ਗੱਠਜੋੜ ਜੇ ਇਹਨਾਂ ਨੇ ਬਾਅਦ ਦਾ ਵੀ ਸੋਚਣਾ ਹੈ ਤਾਂ ਤਦ ਵੀ ਇਹਨਾਂ ਦਾ ਮੁੱਢਲਾ ਯਤਨ ਤੇ ਇਹੋ ਰਹੇਗਾ ਨਾ ਕਿ ਘੱਟੋ ਘੱਟ ਇੱਕ ਲਾਈਨ ਤੇ ਐਸੀ ਜਿਹੜੀ ਹੈ ਉਹ ਅਸੀਂ ਜਾ ਕੇ ਸਰ ਕਰੀਏ, ਜਿਵੇਂ 30 40 ਵਾਲੀ ਆ ਜਾਂ 25 ਤੋਂ 35 ਵਾਲੀ ਆ, ਤਾਂ ਕਿ ਕਿਸੇ ਗੇਮ 'ਚ ਆਇਆ ਜਾ ਸਕੇ।
ਹੂੰ
ਤੇ ਜੇ ਮਤਲਬ ਕਿ ਆਮ ਆਦਮੀ ਪਾਰਟੀ ਕੱਲ੍ਹ ਨੂੰ ਆਪਣੇ ਫੈਸਲਿਆਂ ਦੇ ਸਦਕਾ ਉਹ 30 35 40 ਵਾਲੀ ਲਾਈਨ 'ਚ ਆ ਗਏ ਤੇ ਫਿਰ ਕੀ ਕਰੋਗੇ?
ਬਿਲਕੁਲ, ਵਜਨਦਾਰ ਅੰਕੜਾ ਹੋਵੇ ਇੱਕ। ਹੂੰ ਹਾਂ, ਫਿਰ ਗੱਠਜੋੜ ਨੇ ਵੀ ਕੁਛ ਨਹੀਂ ਕਰਨਾ ਨਾ ਫਿਰ ਜਦੋਂ ਘੱਟ ਰਹੀਆਂ ਨੇ।
ਤਾਂ ਮਤਲਬ ਕਿ ਕਾਂਗਰਸ ਵੀ ਹੈ ਨਾ, ਹਾਲੇ ਕਾਂਗਰਸ ਨੇ ਵੀ ਆਪਦੇ ਰੰਗ 'ਚ ਆਉਣਾ ਹੈ ਜੀ।
ਜੀ। ਹੂੰ ਜੀ ਮਿੰਟੂ ਜੀ।